ਮੁੱਖ ਮੰਤਰੀ ਸਾਹਿਬ। ਹੋ ਗਿਆ ਜੀ, ਬਸ ਸਾਰੀ ਗੱਲ ਆ ਗਈ ਹੈ। ਸੈਨ ਸਾਹਿਬ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਨੂੰ ਗੱਲ ਕਰ ਲੈਣ, ਸੀਐਮ ਸਾਹਿਬ ਨੂੰ ਗੱਲ ਕਰ ਲੈਣ ਦਿਓ ਜੀ। ਹਾਂਜੀ।
ਬਹੁਤ ਬਹੁਤ ਮਿਹਰਬਾਨੀ ਮਾਨਯੋਗ ਸਪੀਕਰ ਸਾਹਿਬ। ਬਹੁਤ ਹੀ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਇਆ ਔਰ ਬਹੁਤ ਹੀ ਗੰਭੀਰ ਵਿਸ਼ਾ ਜਿਹੜਾ ਉਹ ਮੁਕੱਦਸ ਸਦਨ ਦੇ ਵਿੱਚ ਵਿਚਾਰਿਆ ਜਾ ਰਿਹਾ ਹੈ। ਬਹੁਤ ਸਾਰੇ ਮੇਰੇ ਤੋਂ ਸੀਨੀਅਰ, ਮੇਰੇ ਤੋਂ ਰਾਜਨੀਤਿਕ ਤੌਰ ਤੇ ਵੀ ਸੀਨੀਅਰ, ਉਮਰ 'ਚ ਵੀ ਸੀਨੀਅਰ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ। ਕੱਲ ਵੀ ਮੈਂ ਇਹੀ ਗੱਲ ਕਹੀ ਸੀ ਕਿ ਮੈਨੂੰ ਨਹੀਂ ਲੱਗਦਾ ਕੋਈ ਇਸ ਬਿੱਲ ਦਾ ਕੋਈ ਵਿਰੋਧ ਕਰੂਗਾ। ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ। ਸਾਡੀ ਤਾਂ ਕਿਤੇ ਗਲਤੀ ਵੀ ਕਦੇ ਕਿਤੇ ਭਗਵਤ ਗੀਤਾ ਦੀ, ਕਦੇ ਗੁਰੂ ਗ੍ਰੰਥ ਸਾਹਿਬ ਦੀ। ਔਰ ਸਭ ਤੋਂ ਵਧੀਆ ਤਰੀਕਾ ਕੀ ਹੈ? ਮਾਨਸਿਕ ਤੌਰ ਤੇ ਰੋਗੀ ਸੀ। ਸੋ ਇਹ ਇੱਕ ਬਚਣ ਦਾ ਤਰੀਕਾ ਸੀ। ਇਹ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ? ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਦੀ ਜੇ ਇੱਕ ਅੰਗ ਦਾ ਵੀ ਅਸੀਂ ਵਿਸਥਾਰ ਕਰਨ ਲੱਗੀਏ, ਸਪੀਕਰ ਸਾਹਿਬ, ਵਿਸਥਾਰ ਸਹਿਤ ਵਿਆਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਆ। ਇਹੋ ਜਿਹਾ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ। ਸਾਡੇ ਕੋਲੇ ਵੈਰਾਗੀ ਕੀਰਤਨ ਹੈ, ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ, ਸਾਡੇ ਕੋਲੇ ਮੂਲ ਮੰਤਰ ਹੈ, ਸਾਡੇ ਕੋਲੇ ਰਹਿਰਾਸ ਸਾਹਿਬ ਹੈ, ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ, ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ। ਕੀ ਲਿਖਿਆ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਦੋਂ ਲਿਖਿਆ? ਗੁਰੂ ਸਾਹਿਬ ਦਾ 1469 ਚ ਜਨਮ ਸੀ, 1539 ਚ ਜੋਤੀ ਜੋਤ ਸਮਾਏ ਸੀ। ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ। ਇਹਦਾ ਮਤਲਬ 6-700 ਸਾਲ ਪਹਿਲਾਂ ਗੁਰੂ ਸਾਹਿਬ ਲਿਖ ਗਏ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਂ ਦਾ। ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ, ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ। ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ। ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰ ਦੇਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਹ ਤਿੰਨ ਚੀਜ਼ਾਂ ਬਚਾ ਲਓ। ਬਦਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਹਾਂ ਜੀ। ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ। ਸਰਕਾਰਾਂ ਆ ਗਈਆਂ, ਇਹਨਾਂ ਦੀਆਂ ਵੀ ਆ ਗਈਆਂ, ਉਹਨਾਂ ਦੀਆਂ ਵੀ ਆ ਗਈਆਂ, ਕੀ ਕਰੀ ਜਾਂਦੇ ਆ ਜੀ? ਅਮਰੀਕਾ, ਕੈਨੇਡਾ ਨੇ, ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ। ਉਹ ਕਹਿੰਦੇ ਅਸੀਂ ਬਾਅਦ ਚ ਕੱਢਾਂਗੇ ਜਦੋਂ ਮੁੱਕ ਗਿਆ ਧਰਤੀ ਤੇ। ਉਹ ਇਧਰੋਂ ਉਧਰੋਂ ਲੜੀ ਜਾਂਦੇ ਆ, ਤੇਲ ਪਿੱਛੇ ਵੀ ਲੜੀ ਜਾਂਦੇ, ਤੇਲ ਉਹਨਾਂ ਕੋਲੇ ਵੀ ਬਹੁਤ ਹੈ, ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ, ਇਧਰੋਂ ਉਧਰੋਂ ਤੇਲ ਲਈ ਜਾਂਦੇ ਆ, ਆਪਦਾ ਨਹੀਂ ਛੇੜਦੇ ਜੀ। ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਕੱਢਾਂਗੇ ਇਸ ਤਾਂ ਆਪਣਾ। ਐਂ ਉਹਨਾਂ ਦੀ ਹਵਾ ਹੈ। ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ, ਪਹਿਲਾਂ ਪਰਾਲੀ, ਫਿਰ ਦੀਵਾਲੀ, ਦੁਸਹਿਰਾ, ਦੀਵਾਲੀ ਉਦੋਂ ਪਹਿਲਾਂ ਆਉਂਦੀ ਹੈ 20 ਦਿਨ, ਦੁਸਹਿਰਾ ਪਹਿਲਾਂ ਆਉਂਦਾ 20 ਦਿਨ, ਜਿਉਂ ਲੱਗਦੇ ਆ ਪਟਾਕੇ ਚਲਾਉਣ, ਔਰ ਮੌਸਮ ਉਸ ਵੇਲੇ ਮੋਇਸਚਰ ਵਾਲਾ ਹੁੰਦਾ ਹੈ, ਸਾਰਾ ਕੁਝ ਇੱਥੇ ਹੀ ਜੰਮੀ ਜਾਂਦਾ ਹੈ। ਮੈਨੂੰ ਲੱਗਦਾ ਅਕਤੂਬਰ, ਨਵੰਬਰ, ਦਸੰਬਰ ਤੱਕ ਤਾਂ ਅਸੀਂ ਵੈਸੇ ਹੀ ਸਾਡੇ ਫੇਫੜੇ ਜਿਹੜੇ ਨੇ ਨਾ, ਉਹ ਮੈਨੂੰ ਲੱਗਦਾ ਜਿਹੜੀ ਆਕਸੀਜਨ ਤੇ ਤਾਂ ਰਹੇ ਨਹੀਂ, ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ। ਇੰਨਾ ਕਿਤੇ ਉੱਥੇ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ, ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ, ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ। ਅਸੀਂ ਕਾਰਬਨ ਮੋਨੋਡਾਈਆਕਸਾਈਡ ਤੇ ਹੋ ਗਏ ਜੀ। ਕੋਈ ਗੱਲ ਨਹੀਂ, ਖੰਘ ਜੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ?
ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ ਕੀ ਕਰਨਾ ਹੈ? ਮੰਗਲ ਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ, ਨਹੀਂ ਤਾਂ ਮੰਗਲ ਗ੍ਰਹਿ ਤੇ ਜਾ ਵੜਦੇ ਆਪਾਂ ਹੁਣ ਤੱਕ। ਇੱਥੇ ਵਾਤਾਵਰਨ ਹੈ, ਆਕਸੀਜਨ ਹੈ। ਸੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ, ਕਿਉਂਕਿ ਗੁਰੂ ਸਾਹਿਬ ਨੇ ਲਿਖਿਆ, ਹਰ ਗ੍ਰੰਥ ਦੇ ਵਿੱਚ ਲਿਖਿਆ, ਹਵਾ ਬਾਰੇ, ਪਾਣੀ ਬਾਰੇ, ਮਾਨਵਤਾ ਬਾਰੇ, ਮਨੁੱਖਤਾ ਬਾਰੇ, ਹਰ ਗ੍ਰੰਥ ਲਿਖਿਆ ਕਿ ਉਹ ਤੋਂ ਬਿਨਾਂ ਨਹੀਂ ਰਹਿ ਸਕਦੇ। ਸੋ ਮੈਂ, ਮੇਰੇ ਸਾਥੀ ਮੇਰੇ ਸਾਰੇ ਬੈਠੇ ਨੇ ਕਿ ਸਖਤ ਤੋਂ ਸਖਤ ਸਜ਼ਾ, ਜਿਨ੍ਹਾਂ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਂਦੇ ਹਾਂ, ਜਿਨ੍ਹਾਂ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ, ਸਰਬੱਤ ਦੇ ਭਲੇ ਦੀ ਸਿੱਖਿਆ ਲੈਂਦੇ ਹਾਂ, ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ, ਉਹਨਾਂ ਦੀ ਬੇਅਦਬੀ ਕਰਦਾ ਹੈ, ਉਹਨਾਂ ਨੂੰ ਸਾੜਦਾ ਹੈ, ਉਹਨਾਂ ਨੂੰ ਪਾੜਦਾ ਹੈ, ਸਰ ਇਹ ਤੋਂ ਵੱਡਾ ਤਾਂ ਜੁਰਮ ਹੀ ਕੋਈ ਨਹੀਂ ਹੈਗਾ। ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ, ਇਹਦਾ ਮਤਲਬ ਜੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜ੍ਹਨਾ ਨਹੀਂ, ਜਾਂ ਅਸੀਂ ਜਾਂ ਕਰ ਲਓ, ਸਾਡਾ ਕੀ ਕਰਨਾ, ਅਸੀਂ ਤਾਂ ਐਂ ਕਰ ਦਾਂਗੇ। ਸਰ ਬਹੁਤ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ। 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ। ਮੈਂ ਨਹੀਂ ਕਹਿੰਦਾ ਕਿ ਕਿਹਨੇ ਕਰਾਈ ਸੀ, ਕੌਣ ਸੀ। ਹਜੇ ਤੱਕ ਅਸੀਂ ਉਹ ਕੇਸ ਪੜ੍ਹੀ ਜਾਂਦੇ ਹਾਂ ਜੀ, ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ, ਉਦੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ। ਕੇਸ ਹੀ ਵਿਗਾੜਤਾ ਜੀ, ਜਾਈਏ ਕਿੱਧਰ ਹੁਣ? ਅਸੀਂ ਚਲਾਨ ਪੇਸ਼ ਕੀਤੇ ਐ, ਕੋਸ਼ਿਸ਼ ਕਰ ਰਹੇ ਹਾਂ। ਜਨਾਬ ਜੀ, ਐਂ ਗੁਟਕਾ ਸਾਹਿਬ ਨੂੰ ਮੱਥੇ ਲਾ ਕੇ ਜਿਨ੍ਹਾਂ ਨੇ ਸਹੁੰਆਂ ਚੱਕੀਆਂ ਸੀ ਉਹਨਾਂ ਨੇ ਕਰਾਈ ਹੈ। ਤੇ ਬਾਅਦ ਦੇ ਵਿੱਚ ਕੁਦਰਤ ਹੈ, ਕਹਿੰਦੇ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਫਿਰ ਕਿੱਧਰ ਗਏ ਫਿਰ? ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜਾਓਗੇ, ਇੱਥੇ ਮਹਿੰਗੇ ਵਕੀਲ ਕਰ ਲਓਗੇ, ਇੱਥੇ ਗਵਾਹਾਂ ਨੂੰ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ ਫਿਰ? ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ।
ਉੱਥੇ ਤਾਂ ਅਮਲਾਂ ਦੇ ਹੋਣਗੇ ਨਾ ਜੀ। ਕਰ ਲਓ ਜੋ ਕਰਨਾ ਇੱਥੇ ਕਰਕੇ, ਕਿੱਥੇ ਜਾਓਗੇ ਫਿਰ? ਨਰਕ ਸੁਰਗ ਕਿਤੇ ਤਾਂ ਹੈਗੇ। ਸੋ ਇਸ ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੁੰਨੇ ਹਾਂ। ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ। ਆਪਾਂ ਤਾਂ ਹਰ ਰੋਜ਼ ਉਹਨਾਂ ਮੂਹਰੇ ਨਤਮਸਤਕ ਹੁੰਨੇ ਆ, ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ, ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਮਤਲਬ ਆਹ ਹਾਲਾਤ ਹੋ ਗਏ। ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ, ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ, ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਤੇ ਅਸੀਂ ਵੱਡੇ ਹੋ ਗਏ ਦਾ ਮਤਲਬ ਤੋਂ ਬੰਦਾ ਹੈ, 70 ਦੀ ਐਵਰੇਜ ਹੈ, ਉਹ ਕਹਿੰਦਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਅਗਲਾ ਸਾਹ ਆਵੇ ਨਾ ਆਵੇ ਇਹਦਾ ਤਾਂ ਪਤਾ ਨਹੀਂ। ਪਲੈਨਿੰਗਾਂ 80 ਸਾਲ ਦੀਆਂ ਆਪਾਂ ਰੋਜ਼ ਦੇਖਦੇ ਹਾਂ ਵੀਡੀਓ ਕਿ ਜਿੰਮ ਕਰਦਾ ਕਰਦਾ ਮੁੰਡਾ ਡਿੱਗ ਪਿਆ, ਕ੍ਰਿਕਟ ਖੇਡਦਾ ਖੇਡਦਾ ਮੁੰਡਾ ਡਿੱਗ ਪਿਆ, ਬਸ ਖਤਮ। ਸੋ ਥੋੜਾ ਜਿਹਾ ਬੰਦੇ ਨੂੰ ਥੋੜਾ ਜਿਹਾ ਬੰਦਾ ਬਣ ਕੇ ਰਹਿਣਾ ਚਾਹੀਦਾ। ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦੇ ਖਿਲਾਫ ਨੇ, ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ। ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਕੌਣ ਨੇ, ਧਰਤੀ ਤੇ ਬਸ ਅਸੀਂ ਇਕੱਲੇ ਆਏ ਹਾਂ। ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ, ਸਾਡੇ ਕੋਲੇ ਭਗਵਤ ਗੀਤਾ ਹੈ, ਸਾਡੇ ਕੋਲੇ ਰਮਾਇਣ ਹੈ, ਸਾਡੇ ਕੋਲੇ ਕੁਰਾਨ ਸ਼ਰੀਫ ਹੈ, ਸਾਡੇ ਕੋਲੇ ਜੈਨ ਧਰਮ ਦੇ, ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ। ਗੱਲਾਂ ਉਹਦੇ ਚ ਉਹੀ ਲਿਖੀਆਂ ਹੋਈਆਂ ਨੇ, ਕੱਢ ਲਓ। ਸੈਂਟਰਲ ਆਈਡੀਆ ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ ਚ, ਕੇਂਦਰੀ ਭਾਵ ਕੱਢੋਗੇ, ਕੇਂਦਰੀ ਭਾਵ ਇੱਕੋ ਹੀ ਨਿਕਲਦਾ ਹੈ, ਜੀਓ ਔਰ ਜੀਨੇ ਦੋ। ਕਿਸੇ ਦਾ ਹੱਕ ਨਾ ਮਾਰੋ, ਭਲਾ ਕਰੋਗੇ ਤਾਂ ਤੁਹਾਡਾ ਭਲਾ ਹੋ ਜਾਊਗਾ, ਜੇ ਕਿਸੇ ਦਾ ਹੱਕ ਮਾਰੋਗੇ ਤੁਹਾਡੇ ਨਾਲ ਐ ਹੋ ਜਾਊਗਾ। ਮੈਂ ਸਪੀਕਰ ਸਾਹਿਬ ਸਾਡੇ ਪਿੰਡ 'ਚ ਪੰਚਾਇਤ 'ਚ, ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ, ਹੁਣ ਤਾਂ ਅਸੀਂ ਰੱਬ ਦੀ ਮੰਨਣੋਂ ਹੀ ਹਟ ਗਏ ਨਾ। ਮੈਂ ਪੰਚਾਇਤ ਦੇ ਵਿੱਚ, ਮੈਂ ਛੋਟਾ ਜਿਹਾ ਹੁੰਦਾ ਸੀ, 11 12 12 13 ਦਾ ਹੋਊਗਾ, ਮੈਂ ਪੰਚਾਇਤ ਜਾਂਦਾ ਰਹਿੰਦਾ ਸੀ। ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ, ਤਾਂ ਤਾਂ ਮੈਂ ਇਸ ਪੰਚਾਇਤ 'ਚ ਬੈਠਾ।
ਮੈਂ ਗੁਰੂ ਸਾਹਿਬ, ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਫੈਸਲੇ ਹੁੰਦੇ ਦੇਖੇ ਜੀ। ਕਿਸੇ ਤੇ ਚੋਰੀ ਦਾ ਇਲਜ਼ਾਮ ਲੱਗ ਗਿਆ ਵੀ ਮੋਟਰ ਤੈਂ ਚੋਰੀ ਕੀਤੀ ਹੈ ਸਾਡੀ। ਉਹ ਜਿਹਦੀ ਮੋਟਰ ਚੋਰੀ ਹੋਈ, ਉਹ ਕਹਿੰਦਾ ਗੁਰਦੁਆਰਾ ਸਾਹਿਬ ਵੱਲ ਹੱਥ ਕਰ ਦੇ, ਮੈਂ ਮੰਨ ਜੂਗਾ ਤੈਂ ਨਹੀਂ ਕੀਤੀ। ਬੰਦਾ ਕਰਦਾ ਨਹੀਂ ਸੀ ਜੀ ਉਹ ਚੋਰ ਹੁੰਦਾ ਸੀ। ਜੇ ਸੱਚਾ ਹੁੰਦਾ ਸੀ, ਉਹ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਵੱਲ ਹੱਥ ਕਰਦਾ, ਮੇਰੇ ਤੇ ਇਲਜ਼ਾਮ ਲੱਗਦਾ, ਮੈਂ ਨਹੀਂ ਕੀਤਾ। ਲੋਕ ਮੰਨ ਲੈਂਦੇ ਸੀ। ਅਸੀਂ ਤਾਂ ਉਹ ਬੰਦੇ ਆ ਕਿ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਵੱਲ ਹੱਥ ਕਰਕੇ ਸਾਨੂੰ ਸੱਚਾ ਜਾਂ ਝੂਠਾ ਸਾਬਤ ਅਸੀਂ ਇੱਕ ਦੂਜੇ ਨੂੰ ਬਰੀ ਵੀ ਕਰ ਦਿੰਨੇ ਆ, ਤੇ ਸਾਡੇ ਉਹਨਾਂ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਸਾਡੀ ਹੋਈ ਜਾਊਗੀ। ਅਸੀਂ ਬਾਪੂ ਮੰਨਦੇ ਆ ਸਪੀਕਰ ਸਾਹਿਬ, ਅਸੀਂ ਬਾਪੂ ਕਹਿੰਦੇ ਆ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ। ਜੇ ਸਾਡਾ ਬਾਪੂ ਸਾਡੇ ਘਰ ਹੀ ਸੇਫ ਨਹੀਂ ਹੈਗਾ, ਫਿਰ ਹੋਰ ਕਿੱਥੋਂ ਅਸੀਂ ਉਹਦੀ ਰੱਖਿਆ ਦੀ ਉਮੀਦ ਕਰਾਂਗੇ? ਹੋਰ ਕਿੱਥੇ ਜਾ ਜਾ ਕੇ ਰੱਖਿਆ ਕਰਾਂਗੇ? ਸੋ ਘੱਟੋ ਘੱਟ ਇਸ ਖਿੱਤੇ 'ਚ ਤਾਂ ਅਸੀਂ ਜਿੱਥੇ ਗੁਰੂ ਸਾਹਿਬ ਨੇ ਰਚਨਾ ਰਚੀਆਂ, ਜਿੱਥੇ ਬਹਿ ਬਹਿ ਕੇ ਲਿਖੇ, ਅਸੀਂ ਘੱਟੋ ਘੱਟ ਉੱਥੇ ਤਾਂ ਅਸੀਂ ਕਾਨੂੰਨ ਬਣਾਈਏ ਕਿ ਇਹਨੂੰ ਹੱਥ ਨਹੀਂ ਲਾ ਸਕਦਾ ਕੋਈ। ਜਿਹੜਾ ਇਹਦੇ ਨਾਲ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਫਿਰ ਉਹ ਬਾਹਰ ਨਹੀਂ ਆ ਸਕਦਾ, ਸਜ਼ਾ ਹੋਊਗੀ। ਹਾਂ, ਕਿਉਂਕਿ ਕਾਨੂੰਨ ਬਹੁਤ ਵੱਡਾ ਹੈ, ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ। ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ।